ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ ਤੇ ਅੱਜ ਅਸੀਂ ਤੁਹਾਨੂੰ ਇੱਕ ਹੋਰ ਜਿਹੜਾ ਹਲ ਦਾ ਸੀਨ ਦਿਖਾ ਰਹੇ ਹਾਂ ਕਿ ਤੁਹਾਡੇ ਸਾਹਮਣੇ ਜਿਹੜਾ ਇਹ ਹਲ ਹੈ, ਇਹਨੂੰ ਲੋਹੇ ਦਾ ਹਲ ਜਾਂ ਇਹਨੂੰ ਦੋ ਪੱਖਿਆਂ ਵਾਲਾ ਹਲ ਕਹਿੰਦੇ ਆ। ਇਹ ਦੋ ਪੱਖਿਆਂ ਵਾਲੇ ਹਲ ਤੋਂ ਭਾਵ ਹੈ ਕਿ ਤੁਸੀਂ ਦੇਖ ਰਹੇ ਹੋ ਕਿ ਜ਼ਮੀਨ ਨੂੰ ਇਹ ਦੋ ਸਾਈਡਾਂ ਤੇ ਖਿਲਾਰ ਰਿਹਾ ਹੈ। ਤੇ ਇਸ ਤਰ੍ਹਾਂ ਦੇ ਹਲ ਨੂੰ ਜਾਣੀ ਕੱਛੂ ਹਲ ਵੀ ਕਹਿੰਦੇ ਆ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹ ਕੱਛੂ ਸਿਰਫ ਜਿਹੜਾ ਟੋਭੇ ਦੇ ਵਿੱਚ ਹੁੰਦਾ ਹੈ, ਉਸ ਨੂੰ ਜਾਣਦੇ ਆ। ਤੇ ਉਹ ਜਿਵੇਂ ਪਾਣੀ ਦੇ ਵਿੱਚ ਜਾਂਦਾ, ਉਵੇਂ ਜਿਵੇਂ ਤੁਸੀਂ ਇਹ ਹਲ ਦੇਖ ਰਹੇ ਹੋ ਕਿ ਇਹ ਜ਼ਮੀਨ ਦੇ ਵਿੱਚ ਉਹਨੂੰ ਦੋ ਦੋ ਸਾਈਡਾਂ ਤੇ ਜ਼ਮੀਨ ਨੂੰ ਇਹ ਖਿਲਾਰ ਰਿਹਾ ਹੈਗਾ। ਤੇ ਇਸ ਤਰ੍ਹਾਂ ਅੱਗੇ ਖੇਤਾਂ ਦੇ ਖੇਤ ਤੇ ਹਲਾਂ ਦੇ ਹਲ ਖੇਤਾਂ ਦੇ ਵਿੱਚ ਕਈ ਵਾਰ ਬੀੜੀਆਂ ਵੀ ਕਰ ਲੈਂਦੇ ਕਿਸਾਨ, ਤੇ ਦੋ ਦੋ ਹਲ ਜਾਂ ਤਿੰਨ ਤਿੰਨ ਹਲ, ਚਾਰ ਚਾਰ ਹਲ ਵੀ ਕਰਕੇ ਜੇ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਵਾਹੁਣ ਵਾਲੀ ਹੁੰਦੀ ਤਾਂ ਇਸ ਤਰ੍ਹਾਂ ਉਹ ਬੀੜੀਆਂ ਤੇ ਕੰਮ ਵੀ ਕਰਦੇ ਹੁੰਦੇ ਸੀ। ਤੇ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਹ ਸਾਡੇ ਕੱਟੂ ਦਾ ਹੀ ਕਿਸਾਨ ਹੈ ਮੇਰੇ ਨਾਲ ਗੁਰਨਾਮ ਸਿੰਘ, ਤੇ ਇਹਨਾਂ ਦਾ ਇੱਕ ਬਲਦ ਹੈ। ਤੇ ਸਾਨੂੰ ਇਹ ਪਿਛਲੇ ਕਈ ਦਿਨਾਂ ਤੋਂ ਅਸੀਂ ਇਹ ਬਲਦਾਂ ਨੂੰ ਜੋੜਨ ਦੀ ਜਾਂ ਚਾਲੂ ਕਰਨ ਦੀ ਅਸੀਂ ਇਹ ਰਿਹਰਸਲ ਕਰ ਰਹੇ ਸੀ ਜਾਂ ਟ੍ਰੇਨਿੰਗ ਕਰ ਰਹੇ ਸੀ ਜਾਂ ਬਲਦਾਂ ਨੂੰ ਅਸੀਂ ਚਾਲੂ ਕੱਢ ਰਹੇ ਸੀ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਉਸ ਯਤਨ ਨੂੰ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣ ਦੇ ਲਈ ਸਜੀਵ ਰੂਪ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਤੁਹਾਡੇ ਸਾਹਮਣੇ ਇਹ ਵਾਹਿਆ ਜਾ ਰਿਹਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਇਸ Kattu Virasat Channel ਦੀਆਂ ਜਿੰਨੀਆਂ ਵੀਡੀਓ ਨੇਗੀਆਂ ਉਹਨਾਂ ਨੂੰ ਦੇਖੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਅੱਗੇ ਸਾਡੇ ਇਸ ਯਤਨ ਨੂੰ ਫੈਲਾਉਣ ਦੇ ਵਿੱਚ ਸਾਡਾ ਸਹਿਯੋਗ ਦਿਓ। ਹਾਂਜੀ, ਸਭ ਦਾ ਧੰਨਵਾਦ।